ਬੇਮੌਸਮੇ ਮੀਂਹ ਨੇ ਕਿਸਾਨਾਂ ਦੀਆਂ ਆਸਾਂ ਤੇ ਪਾਣੀ ਫੇਰ ਦਿੱਤਾ। ਪੱਕੀ ਹੋਈ ਝੋਨੇ ਦੀ ਫਸਲ ਦਾ ਵੱਡਾ ਨੁਕਸਾਨ ਹੈ ਜਿਹੜਾ ਇਸ ਮੀਂਹ ਨੇ ਕੀਤਾ ਹੈ। ਦੋ ਦਿਨਾਂ ਤੋਂ ਲਗਾਤਾਰ ਮੀਂਹ ਜਿਹੜਾ ਝੱਖੜ ਆ ਰਿਹਾ, ਇਸ ਨੇ ਜਿੱਥੇ ਝੋਨੇ ਦੀ ਫਸਲ ਦਾ ਨੁਕਸਾਨ ਕੀਤਾ, ਉੱਥੇ ਨਰਮੇ ਤੇ ਗਵਾਰੇ ਦੀ ਫਸਲ ਦਾ ਵੀ ਵੱਡੇ ਪੱਧਰ ਤੇ ਨੁਕਸਾਨ ਕਰ ਦਿੱਤਾ। ਸਬ ਡਿਵੀਜ਼ਨ ਤਲਵੰਡੀ ਸਾਬੋ ਦੇ ਪਿੰਡ ਮਲਕਾਣੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਨਰਮਾ ਤੁਹਾਨੂੰ ਧਰਤੀ ਤੇ ਵਿਛਿਆ ਹੋਇਆ ਨਜ਼ਰ ਆ ਰਿਹਾ ਹੈ। ਝੋਨੇ ਦਾ ਵੱਡੇ ਪੱਧਰ ਤੇ ਨੁਕਸਾਨ ਕਰ ਦਿੱਤਾ। ਪੱਕਿਆ ਹੋਇਆ ਝੋਨਾ ਸੀ ਜਿਹਦੀ ਵਢਾਈ ਹੋਣੀ ਸੀ, ਹੁਣ ਉਹਦਾ ਨੁਕਸਾਨ ਹੈ ਤਾਂ ਨਰਮਾ ਵੀ ਜਿਹੜਾ ਵੱਡੇ ਪੱਧਰ ਤੇ ਨੁਕਸਾਨ ਕਰ ਦਿੱਤਾ। ਜਿੱਥੇ ਲ- ਕਿਸਾਨਾਂ ਨੂੰ ਆਸ ਸੀ ਕਿ ਜਿੰਨਾ ਕੁ ਨਰਮਾ ਪਿਛਲੇ ਮੀਂਹਾਂ ਤੋਂ ਬਚਿਆ ਸੀਗਾ, ਉਮੀਦ ਸੀ ਕਿਸਾਨਾਂ ਨੂੰ ਵੀ ਐਤਕੀ ਸੁੰਡੀ ਨਹੀਂ ਪਈ, ਕੁਛ ਨਾ ਕੁਛ ਆਪਣੇ ਪੱਲੇ ਪਊਗਾ, ਪਰ ਇਸ ਬੇਮੌਸਮੇ ਮੀਂਹ ਨੇ ਕਿਸਾਨਾਂ ਦੀਆਂ ਉਹ ਆਸਾਂ ਤੇ ਵੀ ਪਾਣੀ ਫੇਰ ਦਿੱਤਾ। ਝੋਨੇ ਦੀ ਫਸਲ ਬਰਬਾਦ ਕਰ ਦਿੱਤੀ ਹੈ। ਕਿਸਾਨ ਸਾਡੇ ਨਾਲ ਨੇ, ਕੀ ਕਹਿਣਾ ਚਾਹੁੰਦੇ ਨੇ, ਕਿੰਨਾ ਕੁ ਨੁਕਸਾਨ ਫਸਲਾਂ ਦਾ ਹੋਇਆ ਹੈ? ਆਓ ਕਰਦੇ ਹਾਂ ਗੱਲਬਾਤ ਤਲਵੰਡੀ।
ਬਾਈ ਜੀ, ਕੀ ਨਾਮ ਆ ਆਪਣਾ?
ਮੇਰਾ ਨਾਂ ਕੁਲਵਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ?
ਮਲਕਾਣਾ ਜੀ।
ਕੁਲਵਿੰਦਰ ਜੀ, ਮੰਨ ਲਓ ਜਿਹੜਾ ਬੇਮੌਸਮਾ ਕੱਲ ਦਾ ਮੀਂਹ ਝੱਖੜ ਆ ਰਿਹਾ, ਕਿੰਨਾ ਕੁ ਨੁਕਸਾਨ ਆ ਜਿਹੜਾ ਕਿਸਾਨਾਂ ਦੀਆਂ ਫਸਲਾਂ ਦਾ?
ਮੀਂਹ ਦਾ ਨੁਕਸਾਨ ਤਾਂ ਜੀ ਪਹਿਲੇ ਹੀ ਬਹੁਤ ਸੀਗਾ ਤੇ ਹੁਣ ਜਿਹੜਾ ਕੱਲ੍ਹ ਪਰਸੋਂ ਮੀਂਹ ਤੇ ਝੱਖੜ ਆ ਰਿਹਾ, ਇਹਦੇ ਨਾਲ ਨਰਮੇ ਦਾ ਨੁਕਸਾਨ ਜਿਹੜਾ ਸੀਗਾ ਬਹੁਤ ਕਰਤਾ ਤੇ ਬਾਕੀ ਜਿਹੜਾ ਲੇਬਰ ਸੀਗੀ ਉਹਨਾਂ ਦਾ ਵਧੀਆ ਕੰਮ ਚੱਲੀ ਜਾਂਦਾ ਸੀ, ਉਹਨਾਂ ਦਾ ਵੀ ਕੰਮ ਠੱਪ ਹੋ ਗਿਆ ਜੀ ਇੱਕ ਵਾਰੀ।
ਜੇ ਝੋਨੇ ਦੀ ਗੱਲ ਕੀਤੀ ਜਾਵੇ, ਝੋਨੇ ਦੀ ਫਸਲ ਦਾ ਕਿੰਨਾ ਕੁ ਨੁਕਸਾਨ?
ਝੋਨੇ ਦੀ ਫਸਲ ਦਾ ਹਜੇ ਤੱਕ ਤਾਂ ਠੀਕ ਹੈ ਜੀ, ਕੋਈ ਬੜਾ ਹੈ ਨਹੀਂਗਾ ਤੇ ਇਹ ਤੋਂ ਬਾਅਦ ਜੇ ਹੋਰ ਵੱਧ ਆ ਸਕਦਾ ਤਾਂ ਉਹਦੇ ਨਾਲ ਤਾਂ ਹੋ ਸਕਦਾ। ਇਹ ਇਹ ਜਿਹੜਾ ਬੇਰੁੱਤਾ ਮੀਂਹ ਪਈ ਜਾਂਦਾ, ਇਹ ਕਿਸਾਨ ਵਾਸਤੇ ਹਾਰਦਿਕ ਹੀ ਹੈ, ਕੋਈ ਬਾਹਲਾ ਲਾਭਦਾਇਕ ਨਹੀਂਗਾ। ਇਹਦੇ ਨਾਲ ਨੁਕਸਾਨ ਹੋਈ ਜਾਂਦਾ ਹੈ। ਪਹਿਲਾਂ ਨਰਮਾ ਪਹਿਲਾਂ ਮਰ ਗਿਆ ਸੀ, ਪੰਜ ਚਾਰ ਮਣ ਜਿਹੜਾ ਬਚਿਆ ਸੀਗਾ ਵਧੀਆ, ਹੁਣ ਚ- ਚੁਗਾਈ ਚੱਲੀ ਜਾਂਦੀ ਸੀ, ਹੁਣ ਇਹਦਾ ਕਰਕੇ ਹੁਣ ਇਹ ਸਾਰਾ ਕੁਝ ਖਰਾਬ ਹੋ ਗਿਆ। ਹੁਣ ਮੈਂ ਨਹੀਂ ਪਤਾ ਵੀ ਕਾਇਦ ਨਹੀਂ ਚੱਲੂਗਾ ਮੀਂਹ ਦਾ। ਕਾਇਦ ਨਹੀਂ।
ਨਰਮੇ ਦੀ ਫਸਲ ਆ ਜਿਵੇਂ ਕ- ਧਰਤੀ ਤੇ ਵੀ ਡਿੱਗ ਰਹੀ ਹੈ।
ਡਿੱਗ ਵੀ ਹੁਣ ਮੀਂਹ ਲ- ਕੀੜੇ ਪਏ ਸੀ ਨਰਮੇ, ਮਾੜਾ ਮੋਟਾ ਟਿੰਡੇ ਛੜੇ, ਉਹਦੇ ਨਾਲ ਟੇਢਾ ਹੋ ਗਿਆ, ਝੱਖੜ ਬਾਹਲਾ ਸੀਗਾ ਜੀ, ਮੀਂਹ ਸੀਗਾ, ਉਹਦੇ ਨਾਲ ਨਰਮੇ ਹੋਰ ਹੀ ਲਾਲਾਂ ਜਿਹੀਆਂ ਬਣ ਗਈਆਂ ਇਹਨਾਂ ਦੀਆਂ ਚੋ ਚੋ।
ਐ- ਐਤਕੀ ਉਮੀਦ ਸੀਗੀ, ਮੰਨ ਲਓ ਐਤਕੀ ਦੱਸਿਆ ਜਾ ਰਿਹਾ ਕੋਈ ਸੁੰਡੀ ਵਗੈਰਾ ਵੀ ਨਹੀਂ ਸੀਗਾ ਫਸਲ ਨੂੰ?
ਨਹੀਂ, ਸੁੰਡੀ ਵਗੈਰਾ ਤਾਂ ਠੀਕ ਸੀਗਾ ਜੀ, ਸਰਪਿਆਂ ਕਰ ਕਰਕੇ ਕੰਟਰੋਲ ਕਰ ਲਿਆ ਸੀਗਾ ਜਿਹੜਾ ਮਾੜੀ ਮੋਟੀ ਵੀ ਸੀਗੀ ਤੇ ਵਧੀਆ ਸੀਗੀ ਫਸਲ। ਪਹਿਲਾਂ ਵਾਲੇ ਮੀਂਹ ਨੇ ਬਹੁਤ ਜਿਹੜਾ ਪੰਦਰਾਂ ਵੀਹ ਦਿਨ ਲਗਾਤਾਰ ਪਿਆ, ਉਹਨੇ ਨੁਕਸਾਨ ਬਹੁਤ ਕਰਿਆ ਜੀ ਤੇ ਇਸ ਕਰਕੇ ਕਿਸਾਨ ਨੂੰ ਇਹ ਨਰਮਾ ਪੱਟੀ ਨੂੰ ਤਾਂ ਖਾਸ ਕਰਕੇ ਬਹੁਤ ਨੁਕਸਾਨ ਹੈ ਜੀ।
ਕੀ ਨਾਮ ਆ ਆਪਣਾ?
ਗੁਰਮਨਦੀਪ ਸਿੰਘ ਹੈ ਜੀ।
ਗੁਰਮਨ ਜੀ, ਜਿਹੜਾ ਬੇਮੌਸਮਾ ਕੱਲ ਦਾ ਝੱਖੜ ਮੀਂਹ ਆ ਰਿਹਾ, ਕਿੰਨਾ ਕੁ ਨੁਕਸਾਨ ਹੈ ਕਿਸਾਨਾਂ ਦੀਆਂ ਫਸਲਾਂ ਦਾ?
ਬਹੁਤ ਨੁਕਸਾਨ ਹੈ ਜੀ ਇਹਦੇ ਨਾਲ। ਨਰਮਾ ਪੱਟੀ ਹੈ ਜੀ ਆਪਣੇ, ਨਰਮਾ ਆਪਣਾ ਬਿਲਕੁਲ ਖਰਾਬ ਹੋ ਗਿਆ ਜੀ। ਪਹਿਲਾਂ ਮੀਂਹ ਨੇ ਪਹਿਲਾਂ ਮਾਰ ਪਾਤੀ ਨਰਮੇ ਨੂੰ ਜੀ, ਤੇ ਹੁਣ ਆ ਜਿਹੜਾ ਖਿੜਿਆ ਹੋਇਆ ਨਰਮਾ ਸੀਗਾ, ਜਿਹੜਾ ਕੁਝ ਰਹਿੰਦਾ ਸੀਗਾ, ਉਹ ਅਹ, ਪਾਣੀ ਨਾਲ ਜਮਾਂ ਹੀ ਖਰਾਬ ਹੋ ਗਿਆ ਜੀ।
ਲਗਾਤਾਰ ਪਈ ਜਾਂਦਾ।
ਲਗਾਤਾਰ ਬਾਰਿਸ਼ ਹੋ ਰਹੀ ਹੈ ਜੀ।
ਕੀ ਉਮੀਦ ਸੀਗੀ ਐਤਕੀ ਨਰਮਾ ਹੋਣ ਦੀ, ਜਿਵੇਂ ਦੱਸਿਆ ਜਾ ਰਿਹਾ ਕੋਈ ਬਿਮਾਰੀ ਜਾਂ ਕੋਈ ਇਸ ਤਰ੍ਹਾਂ ਦਾ ਨਹੀਂ ਪਈ ਕੋਈ ਬਿਮਾਰੀ?
ਨਰਮਾ ਨਹੀਂ, ਐਤਕੀ ਕੋਈ ਬਿਮਾਰੀ ਨਹੀਂ ਸੀਗੀ ਤੇ ਨਰਮਾ ਬਹੁਤ ਵਧੀਆ ਸੀਗਾ, ਕੰਟਰੋਲ ਸੀ ਸੁੰਡੀ ਦਾ ਵੀ ਐਤਕੀ।
ਹੂੰ।
ਪਰ ਬੇਮੌਸਮੇ ਮੀਂਹ ਨੇ ਖਰਾਬ ਕਰਤਾ ਸਾਰਾ ਕੁਝ ਜੀ।
ਨਰਮੇ ਦੀ ਫਸਲ ਦਾ ਹੀ ਨੁਕਸਾਨ ਹੈ ਜਾਂ ਕੋਈ ਹੋਰ ਫਸਲ ਦਾ ਵੀ ਨੁਕਸਾਨ?
ਸਾਰੀਆਂ ਫਸਲਾਂ ਦਾ ਨੁਕਸਾਨ ਹੈ ਜੀ। ਝੋਨੇ ਜਿਹੜੇ ਪਕਾ 'ਚ ਸੀਗੇ, ਉਹ ਵੀ ਝੋਨੇ ਵੀ ਡਿੱਗ ਕੇ ਖਤਮ ਹੋ ਰਹੇ ਜੀ।
ਝੋਨੇ ਦੀ ਫਸਲ ਦੱਸੀ ਜਾ ਰਹੀ ਆ ਪਕਾ ਤੇ ਸੀ, ਜਿਹੜੇ ਕਿਸਾਨ ਵੀਰਾਂ ਨੇ ਹੁਣ ਝੋਨਾ ਮੰਨ ਲਓ ਵੱਢਣਾ ਸੀਗਾ, ਉਹਦਾ ਵੀ ਨੁਕਸਾਨ ਹੋਊਗਾ?
ਹਾਂਜੀ, ਬਹੁਤ ਨੁਕਸਾਨ ਹੈ ਜੀ। ਮਸ਼ੀਨਾਂ ਚੱਲ ਰਹੀਆਂ ਸੀ, ਉਹ ਰੁਕ ਗਈਆਂ ਜੀ।
ਹੂੰ
ਹੁਣ ਦੋ ਤਿੰਨ ਦਿਨ ਕੋਈ ਮਸ਼ੀਨ ਨਹੀਂ ਚੱਲ ਰਹੀ। ਬਾਕੀ ਜਿਹੜੀ ਖੜੀ ਫਸਲ ਸੀ ਝੋਨੇ ਦੀ, ਉਹ ਜ਼ਿਆਦਾ ਬਾਰਿਸ਼ ਕਰਕੇ ਟੇਢੀ ਹੋ ਚੁੱਕੀ ਹੈ ਜੀ। ਉਹਦੇ ਕਰਕੇ ਕਿਸਾਨ ਨੂੰ ਵੀ ਨੁਕਸਾਨ ਹੈ ਕਿ ਉਹ ਉਹਨਾਂ ਨੂੰ ਜਿਹੜੀ ਵਾਢੀ ਹੈ, ਲੇਬਰ, ਉਹ ਵੱਧ ਦੇਣੀ ਪਊਗੀ ਤੇ ਲੇਬਰ ਦਾ ਨੁਕਸਾਨ ਵੀ ਬਹੁਤ ਜ਼ਿਆਦਾ ਜੀ।
ਹੂੰ
ਜਿਹੜਾ ਹੁਣ ਨਰਮਾ ਚਗਾਈ ਦੇ ਵਿੱਚ ਵਧੀਆ ਲੇਬਰ ਨੂੰ ਕੰਮ ਮਿਲ ਰਿਹਾ ਸੀ, ਉਹ ਵੀ ਰੁਕ ਗਿਆ ਜੀ ਹੁਣ ਦੋ ਤਿੰਨ ਦਿਨਾਂ ਵਾਸਤੇ।
ਹੂੰ
ਨੁਕਸਾਨ ਹੀ ਨੁਕਸਾਨ ਹੈ ਸਾਰੇ ਕਿਸੇ।
ਹਜੇ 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 ਵੀ ਮੌਸਮ ਖਰਾਬ ਹੀ ਚੱਲੀ ਜਾਂਦਾ।
ਹਾਲੇ ਹੀ ਮੌਸਮ ਖਰਾਬ ਹੈ।
ਮਜ਼ਦੂਰ ਆ ਜਿਹੜੇ ਮੰਨ ਲਓ ਜਿਨ੍ਹਾਂ ਨੇ ਇਕੱਲਾ ਨਰਮਾ ਚੁੱਕ ਕੇ ਹੀ ਮੰਨ ਲਓ ਦੋ ਰੁਪਈਏ ਬਣਾਉਣੇ ਸੀ, ਉਹਨਾਂ ਦਾ ਵੀ ਕਾਫੀ ਨੁਕਸਾਨ ਹੋਇਆ।
ਹਾਂਜੀ ਹਾਂ, ਉਹਨਾਂ ਨੁਕਸਾਨ ਹੀ ਹੈ ਜੀ। ਹੁਣ ਕੰਮ ਬੰਦ ਹੋ ਗਿਆ ਜੀ ਉਹਨਾਂ ਦਾ ਦੋ ਤਿੰਨ ਦਿਨਾਂ ਵਾਸਤੇ।
ਹੂੰ ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਮੰਗ ਤਾਂ ਜੀ ਇਹੀ ਕਰਦੇ ਹਾਂ, ਜਿਹੜੀ ਨੁਕਸਾਨੀ ਫਸਲ ਹੈ ਜੀ ਉਹਦਾ ਮੁਆਵਜ਼ਾ ਦਿੱਤਾ ਜਾਵੇ, ਝੋਨੇ ਦਾ ਵੀ ਦਿੱਤਾ ਜਾਵੇ, ਨਰਮੇ ਦਾ ਵੀ ਦਿੱਤਾ ਜਾਵੇ, ਗਵਾਰੇ ਦਾ ਵੀ ਦਿੱਤਾ ਜਾਵੇ।
ਹੂੰ
ਗਵਾਰਾ ਤਾਂ ਪਹਿਲਾਂ ਹੀ ਖਤਮ ਹੋ ਗਿਆ ਜਿਹੜੇ ਪਹਿਲਾਂ ਬਾਰਿਸ਼ ਹੋਈ ਹੈ, ਉਹ ਤਾਂ ਜਮੀ ਚੌਪਟ ਹੋ ਗਈ ਉਹ ਤਾਂ ਫਸਲ ਜੀ।
ਹੂੰ ਕੀ ਅਮ ਤੁਹਾਨੂੰ ਲੱਗਦਾ ਵੀ ਜਿਹੜੀ ਮੰਨ ਲਓ ਫਸਲ ਖਰਾਬ ਹੋਈ ਹੈ, ਲੱਗਦਾ ਵੀ ਜਿਹੜਾ ਕੋਈ ਮੁਆਵਜ਼ਾ ਜਾਂ ਸਰਕਾਰ ਕੋਈ ਗਰਦੌਰੀ ਕਰਦੀ ਹੈ ਵੀ ਤੁਹਾਨੂੰ ਮਿਲੂਗਾ?
ਗਰਦੌਰੀ ਤਾਂ ਹੋ ਚੁੱਕੀ, ਆਸ ਰੱਖਦੇ ਹਾਂ ਜੀ, ਸਰਕਾਰ ਤੋਂ ਆਸ ਰੱਖੀ ਜਾ ਸਕਦੀ ਹੈ, ਹੋਰ ਕਿਸ ਤੋਂ ਕਰਾਂਗੇ ਵੀ ਮੁਆਵਜ਼ਾ ਦਿੱਤਾ ਜਾਵੇ।
ਆਸ ਤਾਂ ਹੈ।
ਜਿਹੜੀ ਨੁਕਸਾਨੀ ਨੁਕਸਾਨੀ ਗਈ ਫਸਲ, ਟੋਟਲ ਨੁਕਸਾਨੀ ਗਈ ਹੈ ਜੀ।